ਹਾਂਜੀ, ਸਤਿ ਸ਼੍ਰੀ ਅਕਾਲ ਜੀ, ਸਵਾਗਤ ਆ ਤੁਹਾਡਾ ਆਪਣੇ ਚੈਨਲ ਤੇ। ਅੱਜ ਦੀ ਵੀਡੀਓ ਦੇ ਵਿੱਚ ਆਪਾਂ ਤੁਹਾਨੂੰ ਜੀ 19 breast ਦੀਆਂ ਕਾਟਾਂ ਬਾਰੇ ਦੱਸਾਂਗੇ। ਮੇਰੀ ਭੈਣ ਦਾ ਇੱਕ ਦਾ ਮੈਸੇਜ ਆਇਆ ਸੀ ਵੀ ਦੀਦੀ 19 breast ਦੀਆਂ ਕਾਟਾਂ ਦੱਸੋ। ਦੇਖੋ ਜੀ, ਆਪਣਾ ਆਲ ਓਵਰ ਸੂਟ ਆਗਾ, 5 ਮੀਟਰ ਕੱਪੜਾ ਆਗਾ, ਇਹ ਸਿੰਪਲ ਪਣੇ ਦਾ ਸੂਟ ਆਗਾ। ਦੇਖੋ ਜੀ, 42 ਇੰਚ ਇਹਨਾਂ ਦੀ ਲੈਂਥ ਤਿਆਰ ਆ ਗਈ, 42 ਇੰਚ ਇਹਨਾਂ ਦਾ ਕਮੀਜ਼ ਤਿਆਰ ਆ। ਆਪਾਂ 4 ਇੰਚ ਵਧਾ ਕੇ ਰੱਖਿਆ ਹੈਗਾ, ਠੀਕ ਹੈ ਜੀ। 4 ਇੰਚ ਆਪਾਂ ਨੀਚੇ ਨੂੰ ਲੈਂਥ ਵਧਾ ਕੇ ਰੱਖੀ ਹੈਗੀ, 42 ਇੰਚ ਕੁੜਤੀ ਤਿਆਰ ਹੈਗੀ। ਤੇ ਦੇਖੋ, 20 ਇੰਚ ਹੈਗਾ ਇਹਨਾਂ ਦਾ ਘੇਰਾ, ਘੇਰਾ ਹੈਗਾ 20 ਇੰਚ। ਆਪਾਂ 4 ਇੰਚ ਵਿੱਚ ਪਲੱਸ ਕਰਕੇ 24 ਇੰਚ ਤੇ ਕਟਿੰਗ ਕੀਤੀ ਹੈਗੀ, ਠੀਕ ਹੈ ਜੀ। ਆਹ ਦੇਖੋ, ਆਪਣੀ ਕਟਿੰਗ ਆਪਾਂ ਕਰ ਲਈ। ਕਟਿੰਗ ਕਰਨ ਤੋਂ ਬਾਅਦ ਦੇਖੋ, ਇੱਥੋਂ ਆਪਾਂ ਜਦੋਂ ਕਟਿੰਗ ਕਰ ਲਈ, ਜਿਹੜਾ ਆਹ ਵਾਲਾ ਕੱਪੜਾ ਹੈਗਾ, ਇਹ ਜੀ ਆਪਾਂ ਪਾਵਾਂਗੇ ਸਲਵਾਰ ਦੇ ਪੱਲੇ, ਠੀਕ ਹੈ ਜੀ। ਇਹਦੇ ਪਾਵਾਂਗੇ ਸਲਵਾਰ ਦੇ ਪੱਲੇ। ਸਲਵਾਰ ਦੇ ਪੱਲੇ ਵੀ ਪੈ ਜਾਣਗੇ ਜੀ। ਇਹਦੇ ਵਿੱਚੋਂ ਜਿਹੜਾ ਕੱਪੜਾ ਬਚੂ, ਉਹਦੇ ਵਿੱਚੋਂ ਆਪਣੀ ਸਲਵਾਰ ਦੀ ਬੈਲਟ ਵੀ ਨਿਕਲ ਆਉਣੀ ਹੈਗੀ। ਆ ਦੇਖੋ, ਆਹ ਕੱਪੜਾ ਕਰਤਾ ਬਾਕੀ ਆਪਾਂ ਅਲੱਗ। ਆ ਦੇਖੋ ਜੀ, ਆਪਣਾ ਕੁੜਤੀ ਦਾ ਕੱਪੜਾ ਰਹਿ ਗਿਆ, ਬਾਕੀ ਸੂਟ ਆਪਾਂ ਕੱਪੜਾ ਅਲੱਗ ਕਰਤਾ। ਪ੍ਰਿੰਟਡ ਸੂਟ ਦੀ ਕਟਿੰਗ ਕਰਨ ਤੋਂ ਪਹਿਲਾਂ ਆਪਾਂ ਨੂੰ ਪ੍ਰਿੰਟ ਜ਼ਰੂਰ ਚੈੱਕ ਕਰਨਾ ਚਾਹੀਦਾ। ਜੇ ਨਾ ਫੁੱਲਾਂ ਦੇ ਮੂੰਹ, ਜਿਹੜਾ ਵੀ ਪ੍ਰਿੰਟ ਬਣਿਆ ਹੋਵੇ, ਉਹਦਾ ਮੂੰਹ ਇੱਕ ਪਾਸੇ ਨੂੰ ਹੋਣ, ਤਾਂ ਆਪਾਂ ਨੂੰ ਇੱਕ ਪੱਲਾ ਚੱਕ ਕੇ ਉਹਦਾ ਪਾਸਾ ਬਦਲ ਲੈਣਾ ਚਾਹੀਦਾ ਹੈਗਾ, ਠੀਕ ਆ ਜੀ। ਦੇਖੋ ਹੁਣ ਜਿਹੜਾ ਆਹ ਵਾਲਾ ਪ੍ਰਿੰਟ ਹੈਗਾ, ਇਹ ਰਲਵਾਂ ਮਿਲਵਾਂ ਜਿਹਾ ਖਿੰਡਵਾਂ ਪ੍ਰਿੰਟ ਹੈਗਾ, ਇਹਨੂੰ ਆਪਾਂ ਇਦਾਂ ਹੀ ਰੱਖ ਲੈਣਾ ਹੈਗਾ। ਦੇਖੋ ਜੀ, ਹੁਣ ਆਪਾਂ ਕੀ ਕਰਨਾ, ਆਪਣੇ ਦੋ ਪੱਲੇ ਨੇ ਇਹ, ਆਪਾਂ ਨਾ ਕੱਪੜੇ ਨੂੰ ਐਦਾਂ ਫੋਲਡ ਕਰਕੇ ਰੱਖ ਲੈਣਾ ਗਾ। ਆਹ ਲਓ ਜੀ, ਇਸ ਤਰ੍ਹਾਂ ਕੱਪੜੇ ਨੂੰ ਆਪਾਂ ਸਾਰੀਆਂ ਤਹਿਆਂ ਆਪਸ ਦੇ ਵਿੱਚ ਆਪਾਂ ਚੰਗੀ ਤਰ੍ਹਾਂ ਮਿਲਾਉਣੀਆਂ ਨੇ, ਕੋਈ ਵੀ ਵਾਧ ਘਾਟ ਨਹੀਂ ਰੱਖਣੀ ਹੈਗੀ। ਆਹ ਲਓ ਜੀ। ਹੁਣ ਦੇਖੋ, ਹੁਣ ਆਪਾਂ ਪਾਵਾਂਗੇ ਕਾਟਾਂ। ਦੇਖੋ, ਇਹ ਹੈਗਾ ਜੀ 19 breast ਦਾ ਗਾ ਸੂਟ, ਠੀਕ ਆ ਜੀ। ਇਹਨਾਂ ਦਾ ਗਲਾ ਜ਼ਿਆਦਾ ਵੱਡਾ ਨਹੀਂ ਹੈਗਾ, 5 ਕੁ ਇੰਚ, 4.5, 5 ਇੰਚ ਗਲਾ ਇਹਨਾਂ ਦਾ ਤਿਆਰ ਹੈਗਾ, ਠੀਕ ਆ ਜੀ। ਆਪਾਂ ਜਿਹੜਾ ਤੀਰਾ ਗਾ, ਉਹ ਆਪਾਂ ਰੱਖਣਾ ਗਲਾ ਛੋਟਾ ਹੋਣ ਕਰਕੇ 6.5 ਇੰਚ। ਜੇ ਗਲਾ ਡੀਪ ਆਗਾ, ਲਾ ਲਓ ਵੀ 7, 7.5, 8 ਇੰਚ, ਫਿਰ ਤੁਸੀਂ 19.5 ਜਾਂ 19 breast ਦੇ ਵਿੱਚ ਤੀਰਾ ਰੱਖੋ 6 ਇੰਚ, ਠੀਕ ਹੈ ਜੀ। ਜੇ ਗਲਾ ਡੀਪ ਆ। ਜੇ ਗਲਾ ਨਾਰਮਲ ਆਗਾ, ਫਿਰ ਤੁਸੀਂ 6.5 ਹੀ ਰੱਖਣਾ, ਕਿਉਂਕਿ ਫਿਰ ਜੇ ਤੁਸੀਂ ਤੀਰਾ ਘਟਾ ਲਿਆ ਤਾਂ ਤੁਹਾਡੀ ਆਹ ਜਗ੍ਹਾ ਤੇ ਜੀ, ਤੀਰੇ ਵਾਲੀ ਜਗ੍ਹਾ ਤੇ ਖਿੱਚ ਪੈਣ ਲੱਗ ਜੂਗੀ। 6.5। ਨੀਚੇ ਨੂੰ ਆਪਾਂ ਦੇਖੋ ਮੋਢਾ ਰੱਖਣਾ 7.5 ਇੰਚ।
ਆ ਜਿੱਥੇ ਆਪਾਂ 7.5 ਇੰਚ ਦਾ ਨਿਸ਼ਾਨ ਲਾ ਲਿਆ, ਇੱਥੇ ਆਪਾਂ ਦੇਖੋ ਉੱਪਰ 6.5 ਰੱਖਿਆ, ਇੱਥੇ ਆਪਾਂ ਅੱਧਾ ਇੰਚ ਘਟਾ ਦੇਣਾ। ਉੱਪਰ ਤੁਸੀਂ ਜਿੰਨਾ ਤੀਰਾ ਰੱਖਿਆ ਉਹਦੇ ਮੁਤਾਬਕ ਤੁਸੀਂ ਅੱਧਾ ਇੰਚ ਨੀਚੇ ਘਟਾਉਣਾ ਹੀ ਘਟਾਉਣਾ ਗਾ। ਇੱਥੇ ਆਪਾਂ 6 ਤੇ ਲਾ ਲਿਆ ਜੀ। 6 ਤੇ ਨਿਸ਼ਾਨ ਲਾਉਣ ਤੋਂ ਬਾਅਦ ਆਪਾਂ ਇਹਦਾ ਇਦਾਂ ਜੀ ਬਾਕਸ ਰੈਡੀ ਕਰ ਲੈਣਾ। ਆਹ ਲਓ ਜੀ, ਦੇਖੋ ਸਭ ਤੋਂ ਪਹਿਲਾ ਕੰਮ ਹੁੰਦਾ ਆਪਾਂ ਲੰਬਾਈ ਚੌੜਾਈ ਲਾ ਲਈ। ਹੁਣ ਆਪਾਂ ਦੇਖੋ ਆ ਤੀਰੇ ਦੀਆਂ ਤੇ ਮੋਢੇ ਦੀਆਂ ਨਿਸ਼ਾਨੀਆਂ ਲਾ ਲਈਆਂ। ਹੁਣ ਆਪਾਂ ਕੀ ਕਰਨਾ, ਸਭ ਤੋਂ ਪਹਿਲਾਂ ਜੀ ਆਪਾਂ ਅੱਧਾ ਇੰਚ ਦੀ ਕਾਟ ਉੱਪਰ ਪਾਉਣੀ ਹੈਗੀ, ਠੀਕ ਹੈ ਜੀ। ਇਹ ਕਾਟ ਐਦਾਂ ਤਿਰਛੀ ਪੈ ਜਾਂਦੀ ਹੁੰਦੀ ਹੈ, ਦੇਖੋ ਆ ਲਓ ਜੀ, ਆ ਪੈ ਗਈ। ਇਹ ਤਿਰਛੀ ਕਾਟ ਪਾਉਣੀ ਬਹੁਤ ਜ਼ਿਆਦਾ ਜ਼ਰੂਰੀ ਆ। ਹੁਣ ਆਪਾਂ ਪਾਉਣੀਆਂ ਨੇ ਜੀ ਮੋਢੇ ਦੀਆਂ ਕਾਟਾਂ, ਫਰੰਟ ਵਾਲੀ 1 ਇੰਚ ਤੇ, ਤੇ ਜਿਹੜੀ ਬੈਕ ਵਾਲੀ ਹੈਗੀ ਉਹ ਪਾਵਾਂਗੇ ਜੀ ਆਪਾਂ ਦੇਖੋ 2 ਇੰਚ ਤੇ, ਫਰੰਟ ਵਾਲੀ 1 ਤੇ ਬੈਕ ਵਾਲੀ 2 ਇੰਚ ਤੇ। ਜਿਹੜੀ ਹੁਣ ਦੇਖੋ ਆਪਾਂ ਮੋਢੇ ਨੂੰ ਗੋਲਾਈ ਪਾਉਣੀ ਹੈਗੀ, ਉਹ ਆਪਾਂ breast ਦੇ ਹਿਸਾਬ 'ਚ ਪਾਉਣੀ ਆ। ਜਿੱਦਾਂ ਇਹਨਾਂ ਦੀ breast ਹੈਗੀ ਆ ਜੀ 19 ਇੰਚ, ਠੀਕ ਹੈ ਜੀ, 19 ਦਾ ਅੱਧ ਹੋ ਗਿਆ 9.5 ਇੰਚ। ਆ ਲਓ ਜੀ, ਆਪਾਂ 9.5 ਇੰਚ ਤੇ ਨਿਸ਼ਾਨ ਲਾ ਲਿਆ, ਠੀਕ ਹੈ ਜੀ। ਇਹ ਆਪਣੀ ਜੀ ਅੱਜ ਵਾਲੀ ਜਿਹੜੀ ਕੁੜਤੀ ਆ 19 breast ਦੀਆਂ ਕਾਟਾਂ ਨੇ। ਹੁਣ ਆਪਾਂ ਇੱਥੋਂ ਤੋਂ ਲੈ ਕੇ ਇੱਥੇ ਤੱਕ ਜੀ ਇਹਦਾ ਆਪਾਂ ਹਾਫ ਕਰ ਲੈਣਾ ਇਸ ਤਰ੍ਹਾਂ। ਜਿੰਨਾ ਆਪਾਂ ਇੱਥੇ ਲਾਇਆ, ਇੰਨਾ ਹਿੱਸਾ ਆਇਆ ਗਾ, ਇੰਨਾ ਹੀ ਆਪਾਂ ਇੱਥੇ ਲਾ ਲੈਣਾ। ਤੇ ਜਿਹੜੀ ਉੱਪਰਲੀ ਕਾਟ ਆ ਗਈ, ਇਹ ਪਾਵਾਂਗੇ ਜੀ ਆਪਾਂ 5 ਇੰਚ ਤੇ। ਹੁਣ ਪਾਵਾਂਗੇ ਜੀ ਆਪਾਂ ਇਸ ਨੂੰ ਗੁਲਾਈ। ਚਾਹੇ ਪਹਿਲਾਂ ਫਰੰਟ ਵਾਲੀ ਪਾ ਲਓ ਜੀ, ਚਾਹੇ ਬੈਕ ਵਾਲੀ ਪਾ ਲਓ। ਆ ਲਓ ਜੀ, ਆ ਫਰੰਟ ਵਾਲੀ ਹੋ ਗਈ ਤੇ ਆ ਪੈ ਗਈ ਜੀ ਆਪਣੀ ਬੈਕ ਵਾਲੀ, ਠੀਕ ਹੈ ਜੀ। ਆ ਫਰੰਟ ਵਾਲੀ ਕਾਟ ਹੋ ਗਈ, ਆ ਬੈਕ ਵਾਲੀ। ਹੁਣ ਆਪਣਾ ਦੂਸਰਾ ਨੈਕਸਟ ਸਟੈਪ ਹੈਗਾ ਗਾ, ਆਪਾਂ ਰੱਖਣੀ ਆ ਸਾਈਡ ਸਿਲਾਈ। ਦੇਖੋ ਸਾਈਡ ਸਿਲਾਈ ਆਪਾਂ ਰੱਖਾਂਗੇ 22 ਇੰਚ ਤੇ। ਸਾਈਡ ਸਿਲਾਈ ਜੀ ਆਪਣੀ ਹਾਈਟ ਮੁਤਾਬਕ ਰੱਖੀ ਜਾਂਦੀ ਆ। ਹਾਈਟ ਛੋਟੀ ਆ ਤਾਂ ਤੁਸੀਂ 21 ਤੇ ਵੀ ਰੱਖ ਸਕਦੇ ਹੋ, ਹਾਈਟ ਲੰਬੀ ਆ ਤਾਂ ਤੁਸੀਂ 22 ਜਾਂ 23 ਤੇ ਵੀ ਰੱਖ ਸਕਦੇ ਹੋਗੇ, ਠੀਕ ਹੈ ਜੀ। ਹੁਣ ਆਪਾਂ ਕਮਰ ਦਾ ਨਿਸ਼ਾਨ ਲਾਉਣਾ 14.5 ਇੰਚ ਤੇ। ਆ ਦੇਖੋ ਜੀ, ਤਿੰਨ ਪਾਰਟ 'ਚ ਆਪਣਾ ਕਮੀਜ਼ ਵੰਡਿਆ ਗਿਆ। ਆ ਹੋ ਗਈ ਆਪਣੀ ਹਿੱਪ, ਆ ਹੋ ਗਈ ਕਮਰ, ਆ ਹੋ ਗਈ breast, ਠੀਕ ਹੈ ਜੀ। Breast ਹੈਗੀ ਇਹਨਾਂ ਦੀ 19 ਇੰਚ, ਕਮਰ ਹੈਗੀ ਇਹਨਾਂ ਦੀ 16 ਇੰਚ, ਠੀਕ ਹੈ ਜੀ। 16 ਇੰਚ ਕਮਰ ਆ ਗਈ ਤੇ ਆਪਾਂ 1 ਇੰਚ ਵਧਾ ਕੇ ਰੱਖਾਂਗੇ, ਠੀਕ ਹੈ ਜੀ। ਆਹ ਲਓ।
ਹਿੱਪ ਹੈਗੀ ਆ ਦੇਖੋ ਜੀ ਇਹਨਾਂ ਦੀ 20 ਇੰਚ, ਠੀਕ ਹੈ ਜੀ, 20 ਇੰਚ ਹਿੱਪ ਆ ਗਈ। ਆਪਾਂ 10 ਇੰਚ ਤੇ ਮਾਰਕ ਕਰਨਾ। ਹਿੱਪ 'ਚ ਆਪਾਂ ਕੁਝ ਵੀ ਵਧਾਉਣਾ ਘਟਾਉਣਾ ਨਹੀਂ, ਬਸ ਸਿਰਫ ਕਮਰ 'ਚ ਵਧਾ ਕੇ ਰੱਖਣਾ ਹੁੰਦਾ। 1 ਇੰਚ ਵਧਾ ਲਓ ਤੁਸੀਂ, ਅੱਧਾ ਇੰਚ ਵਧਾ ਲਓ, ਕਿਉਂਕਿ ਆਪਣੀ ਪਲੇਟ 'ਚ ਕੱਪੜਾ ਆਉਣਾ ਹੁੰਦਾ। ਇਹ ਨਹੀਂ ਵੀ ਤੁਸੀਂ 1 ਇੰਚ ਵਧਾ ਕੇ ਰੱਖ ਲਿਆ ਪਰ ਤੁਸੀਂ ਪਲੇਟ 'ਚ ਬਹੁਤ ਥੋੜਾ ਕੱਪੜਾ ਦਿੱਤਾ ਹੈਗਾ, ਤਾਂ ਤੁਹਾਡਾ ਕਮਰ ਕੋਲੋਂ ਫਿਟਿੰਗ ਨਹੀਂ ਬਣਨੀ। ਜਿੰਨਾ ਤੁਸੀਂ ਵਧਾ ਕੇ ਰੱਖੋਗੇ, 1 ਇੰਚ, ਅੱਧਾ ਇੰਚ, ਪੌਣਾ ਇੰਚ, ਜਿੰਨਾ ਵਧਾਵੋਗੇ ਓਨਾ ਕੱਪੜਾ ਤੁਸੀਂ ਪਲੇਟਸ ਦੇ ਵਿੱਚ ਦੇਣਾਗਾ, ਤਾਂ ਤੁਹਾਡੀ ਫਿਟਿੰਗ ਬਿਲਕੁਲ ਪਰਫੈਕਟ ਆਊਗੀ। ਇਸ ਤਰ੍ਹਾਂ ਜੀ ਆਪਾਂ ਸਾਰੀਆਂ ਲਾਈਨਾਂ ਨੂੰ ਆਪਸ ਵਿੱਚ ਮਿਲਾ ਲੈਣਾ। ਇੱਥੋਂ 2 ਇੰਚ ਦਾ ਲਾ ਲਓ ਨਿਸ਼ਾਨ, ਚਾਹੇ ਤੁਸੀਂ ਪਹਿਲਾਂ ਲਾ ਲਓ, ਚਾਹੇ ਤੁਸੀਂ ਜੀ ਸਿਲਾਈ ਟਾਈਮ ਲਾ ਲਓ। ਫਿਰ ਆਪਾਂ ਇੱਥੋਂ ਮਿਲਾਉਣਾ ਇਹਦੇ ਨਾਲ, ਇੱਥੋਂ ਇਸ ਤਰ੍ਹਾਂ। ਜਦੋਂ ਨਾ ਆਪਾਂ ਇਹ ਸਿੱਧੀ ਮਾਰ ਦਿੰਨੇ ਆਂਗੇ ਇਦਾਂ, ਸਿੱਧੀ ਇੱਥੋਂ ਲਾਈਨ ਇੱਥੇ ਮਾਰਤੀ, ਜਿਹੜਾ ਇੱਥੇ ਤਿਰਛੀ ਚੀਜ਼ ਤਿਕੋਨਾ ਜਾਂ ਕੋਣਾ ਜਾਂ ਤਿਆਰ ਹੋ ਜਾਂਦਾ, ਉਹਦੇ ਨਾਲ ਕੀ ਹੁੰਦਾ, ਨਾਲੇ ਤਾਂ ਆਪਣੇ ਝੋਲ ਪੈਂਦਾ, ਮੋਢੇ ਦੇ ਪਿਛਲੇ ਪਾਸੇ ਵੀ ਝੋਲ ਪੈਂਦਾ ਤੇ ਇੱਥੇ ਆਰਮ ਹੋਲ ਦੇ ਨੀਚੇ ਬਾਂਹ ਦੇ ਥੱਲੇ ਵੀ ਕੱਪੜਾ ਇਕੱਠਾ ਹੋਣ ਲੱਗ ਜਾਂਦਾ। ਦੂਸਰਾ ਜੀ breast ਕੋਲੋਂ ਆਪਣੀ ਫਿਟਿੰਗ ਨਹੀਂ ਬਣਦੀ, ਆਪਣਾ ਨਾ ਕੱਪੜਾ ਕਸਿਆ ਕਸਿਆ ਰਹਿੰਦਾ ਹੈਗਾ। ਦੇਖੋ ਆ ਇੰਨਾ ਸਾਰਾ ਕੁਝ ਕਰਨ ਤੋਂ ਬਾਅਦ, ਫਿਟਿੰਗ ਦੀਆਂ ਨਿਸ਼ਾਨੀਆਂ ਲਾਉਣ ਤੋਂ ਬਾਅਦ ਹੁਣ ਆਪਾਂ ਪਾਵਾਂਗੇ ਪਲੇਟਸ। ਪਲੇਟਸ ਪਾਉਣੀਆਂ ਨੇ ਆਪਾਂ ਇਹਨਾਂ ਦੀਆਂ ਜੀ 12 ਇੰਚ ਤੇ। ਨੀਚੇ ਨੂੰ ਜਿਹੜੀ ਇਹਨਾਂ ਦੀ ਲੈਂਥ ਹੈਗੀ ਉਹ ਰੱਖਣੀ ਆ 7 ਇੰਚ ਤੇ। ਤੁਸੀਂ ਪਲੇਟਸ 11 ਇੰਚ ਤੇ ਵੀ 19 breast ਵਾਲਿਆਂ ਦੀ ਪਾ ਸਕਦੇ ਹੋਗੇ, 11.5 ਤੇ ਵੀ ਪਾ ਸਕਦੇ ਹੋ, 11 ਤੇ ਵੀ ਪਾ ਸਕਦੇ ਹੋ। ਆਪਾਂ ਪਾਈਆਂ ਨੇ ਜੀ 12 ਤੇ। ਬਸ 10 ਜਾਂ 10.5 ਤੇ ਨਹੀਂ ਪਾਉਣੀਆਂ ਹੈਗੀਆਂ, ਫਿਰ ਪਲੇਟਸ ਤੁਹਾਡੀਆਂ ਉੱਚੀਆਂ ਹੋ ਜਾਣਗੀਆਂ, ਫਿਟਿੰਗ ਨਹੀਂ ਬਣਨੀ। ਬਸ ਤੁਸੀਂ 10 ਤੇ 10.5 ਤੇ ਪਲੇਟਾਂ ਨਹੀਂ ਪਾਉਣੀਆਂ, ਤੁਸੀਂ 11.5 ਜਾਂ 12 ਤੇ 19 breast ਵਾਲਿਆਂ ਦੀਆਂ ਪਲੇਟਾਂ ਪਾਓ, ਬਹੁਤ ਸੋਹਣੀ ਫਿਟਿੰਗ ਬਣਦੀ ਹੈ ਜੀ। ਹੁਣ ਆਪਾਂ ਪਾਉਣੀਆਂ ਨੇ ਸਾਈਡ ਵਾਲੀਆਂ ਪਲੇਟਾਂ। ਇਹਨਾਂ 'ਚ ਆਪਾਂ ਨੂੰ ਜੀ ਕੋਈ ਵੀ ਉਲਝਣ ਦੀ ਜ਼ਰੂਰਤ ਨਹੀਂ। ਸਾਈਡ ਵਾਲੀਆਂ ਪਲੇਟਾਂ ਪਾਉਣ ਦੇ ਲਈ ਬਸ ਦੋਵੇਂ ਪਾਸੇ ਆਪਾਂ ਆਹ ਜਗ੍ਹਾ ਤੇ ਇੰਚੀ ਟੇਪ ਆਹ ਪੁਆਇੰਟ ਤੇ ਰੱਖ ਲਓ ਤੇ ਇਹ ਨੀਚੇ ਵਾਲੇ ਪਾਸੇ ਨਹੀਂ, ਉੱਪਰ ਆਹ ਵਾਲੇ ਹਿੱਸੇ ਨਾਲ ਮਿਲਾਉਣਾ, ਇਹਦੇ ਨਾਲ ਨਹੀਂ ਮਿਲਾਉਣਾ, ਫਿਰ ਆਪਣੀ ਪਲੇਟ ਜ਼ਿਆਦਾ ਨੀਚੇ ਆ ਜਾਊਗੀ ਇਹਦੇ ਨਾਲ। ਇਦਾਂ 2 ਇੰਚ ਦਾ ਪਾਤਾ ਫਰਕ ਆਪਾਂ। ਲਓ ਜੀ, ਆਹ ਵਾਲੀ ਪਲੇਟ ਹੋ ਗਈ। ਹੁਣ ਆਪਾਂ ਪਾਵਾਂਗੇ ਜੀ ਆਹ ਵਾਲੀ। ਆਹ ਵਾਲੇ ਪੁਆਇੰਟ ਨੂੰ ਇਹਦੇ ਨਾਲ ਮਿਲਾ ਲੈਣਾ ਇਸ ਤਰ੍ਹਾਂ। ਆਹ ਹੋ ਗਈਆਂ ਆਪਣੀਆਂ ਪਲੇਟਾਂ ਪੈ ਗਈਆਂ ਜੀ। ਹੁਣ ਆਪਾਂ ਕੀ ਕਰਨਾ ਗਾ, ਹੁਣ ਆਪਾਂ ਇਹਦੀ ਕਟਿੰਗ ਕਰਾਂਗੇ।
ਆ ਦੇਖੋ, ਆਪਾਂ ਤਿਰਛੀ ਕਾਟ ਪਾਈ ਹੈ, ਕਾਟ ਪਾਉਣੀ ਬਹੁਤ ਜ਼ਰੂਰੀ ਹੁੰਦੀ ਹੈ ਜੀ। ਹੁਣ ਦੇਖੋ ਜੀ, ਆਪਾਂ ਨਾ ਆਹ ਵਾਲਾ ਪੱਲਾ ਚੱਕ ਲੈਣਾ ਤੇ ਬੈਕ ਵਾਲਾ ਪੱਲਾ ਕੱਢ ਦੇਣਾ ਗਾ। ਇਹ ਤੁਸੀਂ ਜਿਹੜੀ ਫਰੰਟ ਵਾਲੀ ਕਾਟ ਆ, ਚਾਹੇ ਤੁਸੀਂ ਸਿਲਾਈ ਕਰਨ ਟਾਈਮ ਨਾਲ ਹੁੰਦੇ ਵੀ ਪਾ ਸਕਦੇ ਹੋਗੇ। ਕੈਂਚੀ ਆਪਾਂ ਰੱਖਣੀ ਸਿਰੇ ਤੇ ਹੀ ਹੈ, ਪਰ ਜੀ ਸਿਰੇ ਤੋਂ ਆਪਾਂ ਦੇਖੋ ਕਟਿੰਗ ਨਹੀਂ ਕਰਨਾ, ਐਦਾਂ ਕਟਿੰਗ ਕਰਨਾ। ਜੇ ਸਿਰੇ ਤੋਂ ਹਲਕਾ ਜਿਹਾ ਵੀ ਤੀਰਾ ਕੱਟ ਹੋ ਗਿਆ ਤਾਂ ਆਪਣਾ ਤੀਰਾ ਘਟ ਜੂਗਾ ਜੀ, ਪਿਛਲਾ ਵੱਧ ਜੂਗਾ, ਫਰੰਟ ਵਾਲਾ ਘਟ ਜੂਗਾ। ਲਓ ਜੀ, ਆਹ ਆਪਣੀ ਕਾਟ ਪੈ ਗਈ। ਆ ਦੇਖੋ, ਹੁਣ ਆਹ ਆਪਣਾ ਫਰੰਟ ਵਾਲਾ ਪੱਲਾ ਦੇਖੋ ਜੀ, ਇਹਨੂੰ ਆਪਾਂ ਨਾ ਇਸ ਤਰ੍ਹਾਂ ਕਰ ਲੈਣਾ, ਇਸ ਤਰ੍ਹਾਂ। ਤਾਂ ਜਿਹੜੀ ਇੱਕ ਪਾਸੇ ਮਾਰਕਿੰਗ ਆ ਗਈ, ਉਹ ਦੂਸਰੇ ਪਾਸੇ ਆਪਣੇ ਆਪ ਚਲੀ ਜਾਊਗੀ। ਆਹ ਜ਼ਰੂਰ ਆਪਸ ਵਿੱਚ ਮਿਲੀਆਂ ਹੋਣੀਆਂ ਚਾਹੀਦੀਆਂ ਨੇ ਆਪਣੀਆਂ ਕੰਨੀਆਂ। ਹੱਥਾਂ ਨਾਲ ਕਰ ਲਓ ਪ੍ਰੈਸ ਇਸ ਤਰ੍ਹਾਂ। ਆਹ ਦੇਖੋ ਜੀ, ਸਾਰੀ ਮਾਰਕਿੰਗ ਆਪਣੀ ਇੱਧਰ ਆ ਗਈ। ਇਹਨੂੰ ਆਪਾਂ ਚਾਕ ਦੇ ਨਾਲ ਆਪਾਂ ਡਾਰਕ ਕਰ ਲੈਣਾ ਵਾ। ਆ ਦੇਖੋ ਜੀ, ਆ ਹੈਗਾ ਆਪਣਾ ਬੈਕ ਵਾਲਾ ਨੈਕ। ਸਭ ਤੋਂ ਪਹਿਲਾਂ ਆਪਾਂ ਬੈਕ ਵਾਲਾ ਪੱਲਾ, ਆਪਾਂ ਬੈਕ ਨੈਕ ਦੀ ਕਟਿੰਗ ਕਰਨੀ ਹੈਗੀ। 2.5 ਇੰਚ ਆਪਾਂ ਗਲੇ ਦੀ ਚੌੜਾਈ ਰੱਖੀ ਹੈਗੀ, 2.5 ਇੰਚ, ਤੇ ਨੀਚੇ ਨੂੰ ਰੱਖਿਆ ਹੈਗਾ ਆਪਾਂ 4.5 ਇੰਚ। ਇਸ ਤਰ੍ਹਾਂ ਜੀ ਗੁਲਾਈ ਪਾ ਲੈਣੀ ਹੈ। ਹੁਣ ਦੇਖੋ ਜੀ, ਆਪਾਂ ਪਾਵਾਂਗੇ ਪਲੇਟਸ। ਪਲੇਟਸ ਪਾਉਣੀਆਂ ਨੇ ਆਪਾਂ ਫਰੰਟ ਵਾਲੀਆਂ ਵਾਂਗੂ ਹੀ 12 ਇੰਚ ਤੇ, ਠੀਕ ਹੈ ਜੀ। ਪਿਛਲੀਆਂ ਤੇ ਫਰੰਟ ਵਾਲੀਆਂ ਪਲੇਟਾਂ ਦਾ ਫਰਕ ਕੀ ਹੁੰਦਾ? ਜਿਹੜੀਆਂ ਪਿਛਲੀਆਂ ਪਲੇਟਸ ਨੇ, ਉਹ ਆਪਾਂ ਨਾ ਫਰੰਟ ਵਾਲੀਆਂ ਨਾਲੋਂ 1 ਜਾਂ 1.5 ਇੰਚ ਲੰਬੀਆਂ ਪਾਉਣੀਆਂ ਹੁੰਦੀਆਂ ਨੇ। ਦੇਖੋ, ਆਪਾਂ ਫਰੰਟ ਵਾਲੀਆਂ 7 ਪਾਈਆਂ ਸੀ ਨਾ, ਇਹ ਅੱਜ ਆਪਾਂ 8.5 ਪਾਵਾਂਗੇ। ਬਸ ਇੰਨੀ ਲੰਬੀ ਨਹੀਂ ਪਾਉਣੀ ਹੈਗੀ ਵੀ ਇਹ ਆਪਣੀ ਹਿੱਪ ਵਾਲੀ ਜਿਹੜੀ ਸਾਈਡ ਸਿਲਾਈ ਵਾਲੀ, ਉਹ ਤੋਂ ਨੀਚੇ ਨਹੀਂ ਪਲੇਟ ਜਾਣੀ ਚਾਹੀਦੀ, ਉਹਦੇ ਬਰਾਬਰ ਤੱਕ ਤੁਸੀਂ ਰੱਖ ਸਕਦੇ ਹੋਗੇ। ਇਹਦੀ ਚੌੜਾਈ ਓਨੀ ਹੋਈ ਰੱਖਣੀ ਆ, 3.5 ਇੰਚ। ਜਿਹੜੀ ਬੈਕ ਪਲੇਟ ਆ, ਚਾਹੇ ਤੁਸੀਂ 1 ਇੰਚ ਲੰਬੀ ਪਾ ਲਓ ਜੀ, ਚਾਹੇ 2 ਇੰਚ ਪਾ ਲਓ। ਲੰਬੀ ਪਿਛਲੀ ਪਲੇਟ ਨਾ ਲੰਬੀ ਪਾਉਣ ਤੋਂ ਬਾਅਦ ਜਿਹੜੀ ਆਪਣੀ ਫਿਟਿੰਗ ਹੈਗੀ, ਉਹ ਬਹੁਤ ਸੋਹਣੀ ਬਣਦੀ ਆ। ਪਿਛਲੇ ਪਾਸੇ ਹਿੱਪ ਕੋਲੇ, ਕਮਰ ਕੋਲੇ ਨਾ ਜੀ ਢਿੱਲ ਨਹੀਂ ਪੈਂਦੀ ਹੈਗੀ।
ਇਸ ਤਰ੍ਹਾਂ ਜੀ ਆਪਾਂ ਪਲੇਟਸ, ਆ ਦੇਖੋ ਇੱਧਰਲੀ ਸਾਈਡ ਆ ਗਈਆਂ ਆਪਣੀਆਂ ਨਿਸ਼ਾਨੀਆਂ। ਇਹਨਾਂ ਨੂੰ ਆਪਾਂ ਸਕੇਲ ਦੀ ਹੈਲਪ ਨਾਲ ਸਿੱਧਾ ਕਰ ਲੈਣਾ। ਆ ਦੇਖੋ ਜੀ, ਆ ਹੋ ਗਈ ਆਪਣੀ ਪਿਛਲੇ ਪੱਲੇ ਦੀ ਕਟਿੰਗ। ਤੇ ਆ ਦੇਖੋ ਜੀ, ਆ ਹੋ ਗਈ ਆਪਣੇ ਬੈਕ ਨੈਕ ਦੀ। ਦੇਖੋ ਬਹੁਤ ਸੋਹਣੀ ਸ਼ੇਪ ਬਣ ਕੇ ਤਿਆਰ ਹੋਈ ਹੈ। ਇਸ ਤਰ੍ਹਾਂ ਕਟਿੰਗ ਕਰਨ ਦੇ ਨਾਲ ਬਿਲਕੁਲ ਗੋਲ ਸ਼ੇਪ ਦੇ ਵਿੱਚ ਨੈਕ ਰੈਡੀ ਹੁੰਦਾ ਗਾ। ਹੁਣ ਆਪਾਂ ਕਰਾਂਗੇ ਜੀ ਬਾਹਾਂ ਦੀ ਕਟਿੰਗ। ਹਾਂਜੀ, ਦੇਖੋ ਜੀ, ਹੁਣ ਆਪਾਂ ਕਰਨੀ ਆ ਬਾਹਾਂ ਦੀ ਕਟਿੰਗ। ਆਪਣੀ ਸਲਵਾਰ ਦੇ ਪੱਲੇ ਪੈਣੇ ਨੇ 32 ਇੰਚ ਦੇ। ਜਿੰਨੇ ਤੁਹਾਡੇ ਸਲਵਾਰ ਦੇ ਪੱਲੇ ਰੈਡੀ ਨੇ, ਉਦੋਂ 2 ਇੰਚ ਜਾਂ 1.5 ਇੰਚ ਐਕਸਟਰਾ ਰੱਖੋ ਤੁਸੀਂ। ਦੇਖੋ ਮੈਂ 34 ਇੰਚ ਦਾ ਹਿਸਾਬ ਲਾ ਕੇ ਵੀ ਸਲਵਾਰ ਦੇ ਪੱਲੇ, ਮਤਲਬ ਕਿ ਜਿਹੜੇ ਕੁੰਦੇ ਨੇ, ਉਹ ਆਪਾਂ 34 ਇੰਚ ਦੇ ਪਾਉਣੇ ਨੇ। 34 ਇੰਚ ਦੇ ਤਾਂ ਪਾਉਣੇ ਆ ਕਿਉਂਕਿ ਜਿਹੜਾ ਆਪਾਂ ਆਸਣ ਆਗਾ ਉਹ ਵਿੱਚੋਂ ਹੀ ਕੱਢਣਾਗਾ। ਇਹਨੂੰ ਟਰਾਈਐਂਗਲ ਸ਼ੇਪ ਦੇ ਵਿੱਚ ਕਟਿੰਗ ਕਰਕੇ ਵਿੱਚੋਂ ਹੀ ਆਸਣ ਨਿਕਲ ਜੂਗਾ। ਬਾਕੀ ਮੈਂ ਕੱਪੜਾ ਦੇਖੋ ਜੀ ਅਲੱਗ ਕਰ ਲਿਆ। ਬਾਹਾਂ ਦੀ ਕਟਿੰਗ ਕਰਨ ਤੋਂ ਪਹਿਲਾਂ ਆਪਾਂ ਨੂੰ ਪਿੱਛੇ ਸਲਵਾਰ ਦੇ ਕੱਪੜੇ ਦਾ ਜ਼ਰੂਰ ਹਿਸਾਬ ਦੇਖੋ। ਆ ਸਲਵਾਰ ਦੇ ਆਪਣੇ ਕੁੰਦਿਆਂ ਦਾ ਆਪਾਂ ਕੱਪੜਾ ਜਿੰਨਾ ਚਾਹੀਦਾ ਸੀ ਕੱਢ ਲਿਆ। ਜਿਹੜੇ ਸਲਵਾਰ ਦੇ ਪੱਲੇ ਨੇ ਉਹ ਦੇਖੋ ਜੀ, ਜਿਹੜਾ ਕਮੀਜ਼ ਦੇ ਸਾਈਡ ਤੋਂ ਕੱਪੜਾ ਲਿਆ ਇਹਦੇ ਪੈ ਜਾਣਗੇ। ਆ ਦੇਖੋ, ਬੈਲਟ ਵੀ ਇਹਦੇ ਵਿੱਚੋਂ ਰੈਡੀ ਹੋ ਜੂ ਤੇ ਸਲਵਾਰ ਦੇ ਪੱਲੇ ਵੀ। ਇਹ ਦੇਖੋ ਆਪਣੀ ਸਲਵਾਰ ਦਾ ਹਿਸਾਬ ਲੱਗ ਗਿਆ। ਹੁਣ ਆ ਜਿਹੜਾ ਕੱਪੜਾ ਇਹ ਦੇਖੋ ਜੀ, ਇਹਦੀ ਆਪਣੀਆਂ ਬਾਹਾਂ ਰੈਡੀ ਕਰਾਂਗੇ। ਦੇਖੋ ਆਪਣੀਆਂ ਬਾਹਾਂ ਨੇ 15 ਇੰਚ ਤਿਆਰ, 15, 15.5 ਇੰਚ, ਤੇ ਇਹ ਕੱਪੜਾ ਹੈਗਾ ਜੀ 18 ਇੰਚ। ਆਪਾਂ 3 ਇੰਚ ਐਕਸਟਰਾ ਰੱਖ ਕੇ ਕਟਿੰਗ ਕਰਨੀ ਹੁੰਦੀ ਆ। ਇਹ ਆਪਣੇ ਕੋਲੇ 2.5 ਇੰਚ ਐਕਸਟਰਾ, ਉਹਦੇ 'ਚ ਆਪਾਂ ਕਿੱਦਾਂ ਸਰੂ ਆਪਣਾ, ਜਿਹੜਾ ਆਪਾਂ ਬਾਹਾਂ ਦੀ ਅੱਗੇ ਵਾਲੇ ਪਾਸੇ ਫੋਲਡ ਕਰਾਂਗੇ ਨਾ ਬਾਹਾਂ, ਉਹ ਥੋੜਾ ਜਿਹਾ ਘੱਟ ਕਰ ਲਵੇ ਜੀ। ਠੀਕ ਹੈ ਜੀ। ਹੁਣ ਆਪਾਂ ਤੁਹਾਨੂੰ ਬਾਹਾਂ ਦੀ ਕਟਿੰਗ ਆ, ਸਲਵਾਰ ਦਾ ਕੱਪੜਾ ਆਪਾਂ ਅਲੱਗ ਕੱਢਤਾ, ਹੁਣ ਤੁਹਾਨੂੰ ਬਾਹਾਂ ਦੀ ਕਟਿੰਗ ਕਰਕੇ ਦਿਖਾਉਣੇ ਆ। ਕੱਲ ਮੇਰੀ ਇੱਕ ਭੈਣ ਦਾ ਮੈਸੇਜ ਆਇਆ ਸੀ, ਦੀਦੀ ਬਾਹਾਂ ਦਾ ਕੱਪੜਾ ਕਿੱਦਾਂ ਕੱਢਣਾ? ਦੇਖੋ ਜੀ, ਆਪਾਂ ਬਾਹਾਂ ਦਾ ਕੱਪੜਾ ਇਦਾਂ ਕੱਢਣਾ ਗਾ। ਜਿਹੜੀ ਆਪਾਂ ਨਾ ਕੱਪੜੇ ਦੀ ਚੌੜਾਈ ਹੈਗੀ ਆਪਾਂ 25 ਇੰਚ ਰੱਖੀ ਹੈਗੀ, ਥੋੜਾ ਜਿਹਾ ਐਕਸਟਰਾ ਹੀ ਰੱਖਿਆ ਹੈਗਾ। 1 ਜਾਂ ਤੁਸੀਂ 1.5 ਇੰਚ ਵੀ ਐਕਸਟਰਾ ਰੱਖ ਸਕਦੇ ਹੋਗੇ। ਜਿਹੜਾ ਕੋਈ ਕੱਪੜੇ 'ਚ ਕਾਨ ਵਗੈਰਾ ਦੇਖੋ, ਆ ਹਲਕਾ ਜਿਹਾ ਕੱਪੜੇ 'ਚ ਫਰਕ ਆ, ਇਹਦੀ ਆਪਾਂ ਦੇਖੋ ਇਦਾਂ ਕਟਿੰਗ ਕਰ ਲੈਣੀ ਹੈ। ਕੱਪੜਾ ਆਪਣਾ ਇਹ ਜ਼ਿਆਦਾ ਹੀ ਆ। ਆ ਦੇਖੋ, ਤੁਸੀਂ 1.5 ਜਾਂ 2 ਇੰਚ ਕੱਪੜਾ ਜ਼ਿਆਦਾ ਰੱਖਣਾ ਹੁੰਦਾ, ਇਸ ਤੋਂ ਜ਼ਿਆਦਾ ਨਹੀਂ। ਇਹ ਦੋ ਬਾਹਾਂ ਦੀ ਕਟਿੰਗ ਆ। ਦੇਖੋ, ਜਦੋਂ ਆਪਾਂ ਕੱਪੜਾ ਵਸਾਉਣਾ, ਚਾਹੇ ਤੁਸੀਂ ਮਤਲਬ ਕੱਪੜਾ ਰੱਖਣਾ, ਚਾਹੇ ਤੁਸੀਂ ਸਿੱਧਾ ਪਾਸਾ ਰੱਖਣਾ ਚਾਹੇ ਉਲਟ, ਜੇ ਤੁਸੀਂ ਆਹ ਉਲਟ ਵਾਲਾ ਪਾਸਾ ਰੱਖਿਆ ਗਾ ਤਾਂ ਜਿਹੜਾ ਪ੍ਰਿੰਟ ਆ ਇਹ ਸਿੱਧਾ ਆਪਸ 'ਚ ਜੁੜਿਆ ਹੋਣਾ ਚਾਹੀਦਾ ਗਾ। ਠੀਕ ਆ ਜੀ।
ਹੁਣ ਆਪਾਂ ਬਾਂਹ ਦੀ ਕਟਿੰਗ ਕਰਨ ਤੋਂ ਪਹਿਲਾਂ ਕੀ ਕਰਨਾ, ਆਪਾਂ ਮੋਢੇ ਦਾ ਨਾਪ ਲੈਣਾ ਜੀ। ਇੰਨਾ ਹਿੱਸਾ ਆਪਣਾ ਸਿਲਾਈ 'ਚ ਆਊਗਾ। ਆਪਾਂ ਸਿਰਫ ਇੱਕ ਹਿਸਾਬ ਜਿਹਾ ਹੀ ਲਾਇਆ ਗਾ। ਜੋ ਆਪਾਂ ਸਿਲਾਈ ਲਾਉਣੇ ਹੁੰਦੇ ਆ, ਕਈ ਵਾਰੀ ਹਲਕਾ ਪਰ ਵੱਧ ਘੱਟ ਵੀ ਹੋ ਜਾਂਦਾ ਜੀ। ਉਹ ਜਦੋਂ ਆਪਾਂ ਸਿਲਾਈ ਲਗਾਉਣੇ ਆ, ਬਾਂਹ ਦੀ ਸਿਲਾਈ ਲਗਾਉਣ ਟਾਈਮ ਵੀ ਆਪਾਂ ਨੂੰ ਹਲਕਾ ਜਿਹਾ ਨਾਪਣਾ ਚਾਹੀਦਾ ਹੈਗਾ ਕੱਪੜਾ। ਆ ਦੇਖੋ ਜੀ, ਆਪਾਂ ਇੱਥੇ ਇੰਚੀ ਟੇਪ ਧਰਨਾ, ਉੱਪਰ ਨਹੀਂ ਰੱਖਣਾ, ਇੱਥੇ ਰੱਖਣਾ। ਆਪਾਂ ਦੇਖੋ ਐਦਾਂ ਇੰਚੀ ਟੇਪ ਇੱਥੇ ਤੱਕ ਸਿੱਧਾ, ਜਿੱਥੋਂ ਆਪਾਂ ਗਲਾਈ ਪਾਉਣੀ ਆ, ਐਦਾਂ ਇੰਚੀ ਟੇਪ ਨੂੰ ਗੋਲ-ਗੋਲ ਘੁਮਾ ਲੈਣਾ। ਆਹ ਉਂਗਲ ਨਹੀਂ ਚੱਕਣੀ ਆਪਾਂ। ਆ ਦੇਖੋ ਜੀ, ਆਪਣਾ ਮੋਢਾ ਹੈਗਾ ਆਗਾ 9 ਇੰਚ ਤਿਆਰ। 19 ਬੈਸਟ ਵਾਲਿਆਂ ਦਾ ਮੋਢਾ ਹੈਗਾ ਆਪਣਾ 9 ਇੰਚ ਤਿਆਰ। 9 ਇੰਚ ਮੋਢਾ ਆਪਣਾ ਤਿਆਰ ਆਗਾ। 9 ਤੋਂ ਹਲਕਾ ਜਿਹਾ ਹੀ ਘੱਟ ਸੀਗਾ ਜੀ, ਆਪਾਂ 9 ਦੇ ਹਿਸਾਬ ਨਾਲ ਹੀ ਰੱਖਦੇ ਆ। ਆਪਾਂ ਦੇਖੋ 9 ਤੇ ਆਪਾਂ ਅੱਧਾ ਇੰਚ ਘਟਾ ਕੇ ਕਟਿੰਗ ਕਰਨੀ ਆ 8.5 ਤੇ। ਆ ਲਓ ਜੀ, 8.5 ਇੰਚ ਤੇ ਆਪਾਂ ਕਟਿੰਗ ਕਰਾਂਗੇ। ਜਿੰਨਾ ਮੋਢਾ ਹੋਵੇ ਉਦੋਂ ਅੱਧਾ ਇੰਚ ਜੀ ਘਟਾ ਕੇ ਰੱਖਣਾ। ਜਿਹੜੀ ਇੱਧਰ ਨੂੰ ਕਾਟ ਆ ਗਈ, ਇਹ ਪਾਵਾਂਗੇ ਜੀ ਆਪਾਂ 3 ਇੰਚ। ਆ ਲਓ ਜੀ, ਇਹ ਕਾਟ ਪਾਉਣੀ ਆ ਆਪਾਂ 3 ਇੰਚ ਤੇ, ਠੀਕ ਆ ਜੀ। ਜਿਹੜੀ ਆਪਾਂ ਉੱਪਰੋਂ ਗਲਾਈ ਪਾਉਣੀ ਹੈਗੀ, ਉਹ ਪਾਉਣੀ ਆ ਆਪਾਂ 2.5 ਇੰਚ ਤੇ, ਠੀਕ ਆ ਜੀ, 2.5 ਇੰਚ ਤੇ। ਇਹਨਾਂ ਦੋਵਾਂ ਨੂੰ ਆਪਾਂ ਆਪਸ ਦੇ ਵਿੱਚ ਇਸ ਤਰ੍ਹਾਂ ਮਿਲਾ ਲੈਣਾ, ਠੀਕ ਆ ਜੀ। ਮਿਲਾਉਣ ਤੋਂ ਬਾਅਦ ਇਹਨੂੰ ਤੇ ਇਹਨੂੰ ਆਪਾਂ ਇਹਦਾ ਕਰ ਲੈਣਾ ਇਸ ਤਰ੍ਹਾਂ ਕਰਕੇ ਹਾਫ ਹਾਫ ਕਰਕੇ ਆਪਾਂ ਇੱਥੇ ਮਾਰਕ ਕਰ ਲੈਣਾ। ਜਿਹੜੀ ਆਪਾਂ ਕਾਟ ਪਾਉਣੀ ਆ, ਉਹ ਪਾਉਣੀ ਆ ਆਪਾਂ 1 ਇੰਚ ਦੀ, ਅੱਧਾ ਇੰਚ ਇੱਧਰਲੇ ਪਾਸੇ, ਅੱਧਾ ਇੰਚ ਇੱਧਰਲੇ ਪਾਸੇ, ਇਸ ਤਰ੍ਹਾਂ। ਲਓ ਜੀ, ਹੁਣ ਆਪਾਂ ਉੱਪਰੋਂ ਕਾਟ ਪਾਉਣੀ ਸ਼ੁਰੂ ਕਰਨੀ ਆ ਇੱਥੋਂ। ਜੀ ਆਪਣੀ ਬੈਕ ਵਾਲੀ ਗਲਾਈ ਪੈ ਗਈ। ਹੁਣ ਐਸੇ ਤਰ੍ਹਾਂ ਹੀ ਜੀ ਆਪਾਂ ਫਰੰਟ ਵਾਲੀ ਪਾ ਲੈਣੀ ਹੈਗੀ। ਇਹ ਵੀ ਜੀ ਆਪਾਂ ਦੇਖੋ ਸਿਰੇ ਤੱਕ ਪਾਉਣੀ ਆ, ਇਹ ਐਦਾਂ ਨਹੀਂ ਲੈ ਕੇ ਜਾਣੀ, ਐਦਾਂ ਵੀ ਆਪਾਂ ਇਹਨੂੰ ਆਹ ਪੁਆਇੰਟ ਨਾਲ ਐਦਾਂ ਕਰ ਦਈਏ ਐਦਾਂ। ਫਿਰ ਜਿਹੜਾ ਆਹ ਹਿੱਸਾ ਦੇਖੋ ਐਦਾਂ ਬਾਹਰ ਨੂੰ ਝੋਲ ਜਿਹਾ ਬਣ ਗਿਆ ਨਾ, ਐਦਾਂ ਬਾਹਰ ਨੂੰ ਆ ਗਿਆ। ਫਿਰ ਜਦੋਂ ਆਪਾਂ ਸਿਲਾਈ ਲਾਵਾਂਗੇ ਇੱਥੇ ਬਾਹਰਲੇ ਪਾਸੇ ਦਾ ਬੁਲਬੁਲਾ ਬਣ ਜਾਣਾ। ਇਹ ਆਪਾਂ ਇੱਥੋਂ ਇਹ ਇਸ ਤਰ੍ਹਾਂ ਕਟਿੰਗ ਕਰਨੀ ਹੈ, ਠੀਕ ਆ ਜੀ। ਜੇ ਦੂਸਰੀ ਗੱਲ, ਜਿਹੜੀ ਆਪਾਂ ਗਲਾਈ ਪਾਉਣੇ ਆ, ਆਪਾਂ ਇੱਥੋਂ ਹੀ ਪੂਰੀ ਗਲਾਈ 'ਚ ਲੈ ਕੇ ਜਾਣਾ, ਉਹ ਨਹੀਂ, ਇੱਥੋਂ ਆਪਾਂ ਬਿਲਕੁਲ ਸਿੱਧਾ ਹੀ ਰੱਖਣਾ ਗਾ।
ਲਓ ਜੀ, ਆ ਪੈ ਗਈ ਆਪਣੀ ਕਾਟ। ਤੁਸੀਂ ਨਾ, ਇੱਕ ਮੇਰੀ ਭੈਣ ਨੂੰ ਪ੍ਰੋਬਲਮ ਆਉਂਦੀ ਆ ਗਈ ਸੀਗੀ ਵੀ ਉਹਦੇ ਨਾ ਕਾਟ ਇੱਕ ਅੱਗੇ ਚਲੀ ਗਈ, ਇੱਕ ਪਿੱਛੇ ਚਲੀ ਗਈ। ਉਹ ਜੀ ਤਾਂਹੀਓ ਗਈ ਸੀ ਕਿਉਂਕਿ ਆ ਜਿਹੜਾ ਜਿੱਦਾਂ ਹੁਣ ਆਪਾਂ ਸਿੱਧਾ ਪਾਸਾ ਪ੍ਰਿੰਟ ਦਾ ਆਪਾਂ ਜੋੜ ਕੇ ਰੱਖਿਆ, ਆਪਾਂ ਇਹ ਕਾਟ ਪਾ ਲਈ ਨੇ। ਜਿਨ੍ਹਾਂ ਨੂੰ ਮਤਲਬ ਔਖਿਆਈ ਲੱਗਦੀ ਹੈ, ਮੇਰੀਆਂ ਭੈਣਾਂ ਨਵੀਂ ਸਿਲਾਈ ਸਿੱਖਦੀਆਂ ਨੇ, ਉਹ ਫਰੰਟ ਵਾਲੀ ਕਾਟ ਨਾ ਜਦੋਂ ਆਪਾਂ ਸਿਲਾਈ ਕਰਦੇ ਆ ਉਦੋਂ ਹੀ ਲਾ ਲਿਆ ਕਰੋ। ਜਿਹੜੀ ਬਾਂਹ ਫਰੰਟ ਵਾਲੇ ਪਾਸੇ ਲਾਉਣੀ ਹੈਗੀ, ਉਹਦੀ ਆਹ ਕਾਟ ਜਦੀ ਪਾ ਲਵੇ, ਮਤਲਬ ਪਹਿਲਾਂ ਨਾ ਪਾਵੇ। ਜਿੱਦਾਂ ਹੁਣ ਆਪਾਂ ਪਹਿਲਾਂ ਪਾ ਲਈ, ਐਦਾਂ ਨਿਸ਼ਾਨੀ ਲਾ ਕੇ ਰੱਖ ਲਓ ਤੇ ਕਾਟ ਉਦੋਂ ਪਾ ਲਓ ਜਦੋਂ ਤੁਸੀਂ ਬਾਂਹ ਦੀ ਸਟਿਚਿੰਗ ਕਰਨੀ ਹੈਗੀ, ਮੋਢੇ ਜੜਨੇ ਨੇ। ਆ ਲਓ ਜੀ, ਆ ਹੋ ਗਈ ਆਪਣੀ ਫਿਟਿੰਗ ਦੀ ਨਿਸ਼ਾਨੀ। ਆ ਹੋ ਗਿਆ ਦੇਖੋ ਆਪਣਾ ਐਕਸਟਰਾ ਕੱਪੜਾ। ਆਹ ਵਾਲੇ ਕੱਪੜੇ ਦੀ ਦੇਖੋ ਜੀ ਆਪਾਂ ਕਰ ਦੇਣੀ ਹੈਗੀ ਕਟਿੰਗ, ਠੀਕ ਹੈ ਜੀ। ਲਓ ਜੀ, ਆ ਦੇਖੋ ਜੀ, ਆ ਆਪਣੀ ਹੋ ਗਈ ਕਟਿੰਗ। ਤੇ ਸਲਵਾਰ ਦੀ ਕਟਿੰਗ ਜੀ ਆਪਾਂ ਅੱਜ ਨਹੀਂ ਕਰਨੀ ਹੈਗੀ, ਫਿਰ ਵੀਡੀਓ ਆਪਣੀ ਜ਼ਿਆਦਾ ਲੰਬੀ ਹੋ ਜਾਂਦੀ ਹੈਗੀ। ਦੇਖੋ, ਆਪਾਂ ਤੁਹਾਨੂੰ ਸਿਰਫ ਅੱਜ ਕੁੜਤੀ ਦੀ ਕਟਿੰਗ ਦਿਖਾਈ ਹੈਗੀ। ਆ ਦੇਖੋ ਜੀ, ਆ ਹੋ ਗਈਆਂ ਆਪਣੀਆਂ 19 breast ਦੀਆਂ ਕਾਟਾਂ ਸੀਗੀਆਂ। ਇਹ ਪਲੇਟਸ ਕਿੱਦਾਂ ਪਾਉਣੀਆਂ ਨੇ, ਬਾਂਹ ਦੀ ਕਟਿੰਗ ਕਿੱਦਾਂ ਕਰਨੀ ਹੈਗੀ। ਇਸ ਤਰ੍ਹਾਂ ਜੀ ਬਾਂਹ ਦੀ ਗੋਲਾਈ ਪਾਉਣ ਦੇ ਨਾਲ ਕਦੇ ਵੀ ਆਪਣੇ ਮੋਢੇ 'ਚ ਝੋਲ ਨਹੀਂ ਪੈਂਦਾ ਤੇ ਬਾਂਹ ਦੇ ਨੀਚੇ ਵਲ ਨਹੀਂ ਪੈਂਦੇ ਹੈਗੇ। ਜੇ ਤੁਹਾਨੂੰ ਆਪਣੀ ਅੱਜ ਵਾਲੀ ਵੀਡੀਓ ਵਧੀਆ ਲੱਗੀ ਹੋਵੇ, ਕੁਝ ਸਿੱਖਣ ਨੂੰ ਮਿਲਿਆ ਹੋਵੇ, ਤਾਂ please like, comment and subscribe. Video ਨੂੰ ਐਂਡ ਤੱਕ ਦੇਖਣ ਲਈ ਜੀ ਮੇਰੀਆਂ ਸਾਰੀਆਂ ਭੈਣਾਂ ਦਾ ਬਹੁਤ ਬਹੁਤ ਧੰਨਵਾਦ। ਸਤਿ ਸ਼੍ਰੀ ਅਕਾਲ ਜੀ।